ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੇ ਸੰਗਤਾਂ ਨੂੰ। ਆਹ ਥੱਲੇ ਤੁਸੀਂ ਫੋਟੋ 'ਚ ਦੇਖ ਸਕਦੇ ਹੋ, ਸਾਬਕਾ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਤੇ ਪੂਰੀ ਕੈਬਨਿਟ ਬੈਠੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ। ਇਹ ਪੇਸ਼ ਹੋਇਆ ਅੱਜ। ਦੇਖੋ ਅੱਜ ਪ੍ਰਮਾਤਮਾ ਨੇ ਕਿਵੇਂ ਲਿਆਂਦਾ ਇਹਨੂੰ ਇੱਥੇ, ਅਪਾਹਿਜ ਕਰਕੇ ਲਿਆਂਦਾ ਪੂਰਾ ਐਨ ਮਨਾ ਕੇ, ਈਨ ਮਨਾ ਕੇ ਲਿਆਂਦਾ ਪੂਰਾ ਵੀ ਮੰਨ ਤੂੰ। ਪਰਮਾਤਮਾ ਨਾਲ ਤੇ ਅਕਾਲ ਤਖਤ ਸਾਹਿਬ ਨਾਲ ਟੱਕਰ ਲੈਣੀ ਬਹੁਤ ਵੱਡੀ ਗੱਲ ਹੈ, ਕੋਈ ਛੋਟੀ ਮੋਟੀ ਗੱਲ ਨਹੀਂ। ਇਸ ਹੰਕਾਰੀ ਪੁਰਸ਼ ਨੂੰ ਪਰਮਾਤਮਾ ਨੇ ਕਿਵੇਂ ਇਹਦਾ ਹੰਕਾਰ ਢਾਲਾ ਕੀਤਾ, ਦੇਖੋ ਤੁਸੀਂ। ਮੰਨਿਆ ਅੱਜ ਇਹ ਸਾਰੀਆਂ ਗਲਤੀਆਂ ਵੀਡੀਓ ਦੇ ਵਿੱਚ ਆ ਰਹੀਆਂ ਨੇ, ਲਾਈਵ ਚੱਲ ਰਿਹਾ ਸੀ ਸਾਰਾ। ਅਕਾਲ ਤਖਤ ਦੇ ਜਥੇਦਾਰ ਕੱਲੀ ਕੱਲੀ ਗੱਲ ਤੇ ਸਵਾਲ ਕਰ ਰਹੇ ਤੇ ਇਹਨੂੰ। ਬਰਗਾੜੀ ਕਾਂਡ ਬਾਰੇ ਵੀ ਪੁੱਛਿਆ, ਸਰਸਿਆ ਦੀ ਮਾਫੀ ਬਾਰੇ ਪੁੱਛਿਆ, ਸੁਮੇਧ ਸੈਣੀ ਬਾਰੇ ਵੀ ਪੁੱਛਿਆ। ਬਸ ਇੱਕ ਇਹ ਡਿੱਗਿਆ ਨਹੀਂ ਉੱਥੇ, ਇਹ ਹੰਕਾਰੀ ਪੁਰਸ਼ ਡਿੱਗ ਸਕਦਾ ਸੀ, ਕੰਬ ਰਿਹਾ ਤੇ ਹੱਥ ਇਹਦੇ ਥਰ ਥਰ ਕੰਬਦੇ ਹੱਥ। ਜਦ ਜਥੇਦਾਰ ਸਾਹਿਬ ਸਵਾਲ ਕਰ ਰਹੇ ਤੇ ਇਹਨੂੰ, ਹਾਂ ਹਾਂਜੀ ਹੋਈਆਂ ਨੇ, ਹਾਂ ਹਾਂਜੀ ਮੰਨਿਆ, ਮੰਨ ਗਿਆ, ਪਾਈ ਪਾਈ ਮਨਾ ਲਿਆ ਪ੍ਰਮਾਤਮਾ ਨੇ, ਦੁਨੀਆ ਸਾਹਮਣੇ ਮੰਨਿਆ। ਇਹ ਸਬਕ ਹੈ ਸਰਕਾਰਾਂ ਨੂੰ ਤੇ ਮੁੱਖ ਮੰਤਰੀ ਨੂੰ, ਅਫਸਰਾਂ ਨੂੰ ਵੀ ਤੁਹਾਨੂੰ ਮੰਨਣਾ ਪੈਣਾ, ਜੇ ਤਾਂ ਜਿਉਂਦੇ ਜੀ ਮੰਨ ਜਾਓ, ਜੇ ਮਰ ਕੇ ਮੰਨ ਜਾਓ, ਮੰਨਣਾ ਤੁਹਾਨੂੰ ਪੈਣਾ, ਸੱਚ ਝੂਠ ਇੱਥੇ ਹੀ ਮੰਨਣਾ ਪੈਣਾ। ਬੇਗੁਨਾਹ ਨੂੰ ਤੁਸੀਂ ਮਾਰਦੇ ਹੋ, ਜ਼ੁਲਮ ਕਰਦੇ ਹੋ, ਜੇਲ੍ਹਾਂ 'ਚ ਡੱਕਦੇ ਹੋ, ਤਾਂ ਸਜ਼ਾ ਤੁਹਾਨੂੰ ਮਿਲਣੀ ਮਿਲਣੀ ਹੈ। ਇਹ ਦੇਖ ਲਓ ਇਹਦੇ ਹਾਲਾਤ। ਮੁੱਖ ਮੰਤਰੀ ਫਕਰੇ ਕੌਮ ਵੀ ਵਾਪਸ ਲੈ ਲਿਆ ਜਿਹੜੇ ਪਿਓ ਨੂੰ ਮਿਲੇ ਸੀ ਪ੍ਰਕਾਸ਼ ਸਿੰਘ ਬਾਦਲ ਨੂੰ। ਇਹ ਸੋਚਣ ਨਾ ਵੀ ਇਹ ਤੇ ਦਿਨ ਆਏ ਨੇ, ਇਹ ਵੀ ਕਿਸੇ ਟਾਈਮ ਹੰਕਾਰੀ ਪੁਰਸ਼ ਸੀ, ਸਿੱਖਾਂ ਨੂੰ ਟਿੱਚ ਸਮਝਦਾ ਸੀ, ਅਕਾਲ ਤਖਤ ਸਭ ਨੂੰ ਟਿੱਚ ਸਮਝਦਾ ਸੀ ਵੀ ਸਭ ਕੁਛ ਮੇਰੇ ਪੱਲੇ ਰਹਿਣਾ, ਰਾਜ ਭਾਗ ਸਦਾ ਨਹੀਂ ਰਹਿੰਦੇ। ਡਿੱਗਿਆ ਮੁੱਦੇ ਮੂੰਹ ਡਿੱਗਿਆ। ਅੱਗੇ ਵੀ ਜੇ ਕੋਈ ਇਸੇ ਗਲਤੀ ਕਰੂ, ਪਰਮਾਤਮਾ ਹੀ ਡੇਗਦਾ ਤੇ ਡੇਗਦੇ ਰਹਿਣਗੇ। ਪਰਮਾਤਮਾ ਪਰਮਾਤਮਾ ਹੁੰਦਾ ਹੈ, ਅਕਾਲ ਤਖਤ ਸਾਹਿਬ ਅਕਾਲ ਤਖਤ ਸਾਹਿਬ ਹੈ। ਮੰਨਣ ਸਾਰੀ ਕੌਮ ਮੰਨੇ, ਇਕੱਲਾ ਇਕੱਲਾ ਬੰਦਾ ਮੰਨੇ, ਮੰਨਣਾ ਪੈਣਾ। ਇਹ ਤੋਂ ਆਪਾਂ ਇੰਚ ਬਾਹਰ ਨਹੀਂ ਹੋ ਸਕਦੇ, ਤਾਂ ਸਾਡਾ ਭਲਾ ਹੋ ਸਕਦਾ ਹੈ। ਭੁੱਲਾਂ ਬਖਸ਼ਾਈਆਂ ਜਾ ਸਕਦੀਆਂ ਨੇ, ਕੌਮ ਮਾਫ ਕਰ ਦਿੰਦੀ ਹੈ ਜੇ ਬੰਦਾ ਨੀਵਾਂ ਹੋ ਕੇ ਆਵੇ, ਜਿਵੇਂ ਅੱਜ ਇਹ ਨੀਵਾਂ ਹੋ ਕੇ ਆਇਆ। ਇਹ ਸਬਕ ਹੈ ਸਾਰੀ ਦੁਨੀਆ ਦੇ ਵਿੱਚ।
ਵੀ ਸੋਚ ਸਮਝ ਕੇ ਸਿੱਖਾਂ ਖਿਲਾਫ ਦੀ ਪਲੈਨਿੰਗ ਬਣਾਇਆ ਕਰੋ, ਸਿੱਖਾਂ ਦੇ ਉੱਤੇ ਜ਼ੁਲਮ ਨਾ ਕਰੋ। ਇਹ ਸਬਕ ਉਹਨਾਂ ਵਾਸਤੇ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਅਹੁਦੇ ਬਦਲਦੇ ਰਹਿੰਦੇ ਨੇ। ਮੰਨ ਗਏ ਅੱਜ ਸਾਰੀ ਕੈਬਨਿਟ ਮੰਨੀ ਹੈ। ਪਰਮਾਤਮਾ ਦੇਖੋ ਕਿੱਥੋਂ ਕਿਵੇਂ ਲਿਆਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।